ਸਤਿ ਸ਼੍ਰੀ ਅਕਾਲ ਦੋਸਤੋ, Kabaddi ਹਾਈਲਾਈਟਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ Kabaddi ਕੱਪਾਂ ਦੀ ਫਾਈਨਲ ਵੀਡੀਓ। ਪਹਿਲੇ Kabaddi ਕੱਪ ਦੀ ਗੱਲ ਕਰੀਏ ਤਾਂ ਮਾਣਕਵਾਲ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 1 ਲੱਖ, ਦੂਸਰਾ ਇਨਾਮ 71,000 ਤੇ ਬੈਸਟ ਰੇਡਰ ਤੇ ਜਾਫੀ ਲਈ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਆਲਮਗੀਰ ਵਰਸਸ ਦੁੱਗਾ ਵਿਚਕਾਰ ਖੇਡਿਆ ਗਿਆ ਤੇ ਫਸਟ ਟੀਮ ਦੁੱਗਾ ਦੀ ਰਹੀ ਤੇ ਸੈਕੰਡ ਆਲਮਗੀਰ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ 13 ਕਬੱਡੀਆਂ 12 ਨੰਬਰ ਤਲਵੰਡੀ ਚੌਧਰੀ ਵਾਲਾ ਮੁੰਨਾ ਰਿਹਾ ਤੇ ਬੈਸਟ ਜਾਫੀ 4 ਟੱਚ 1 ਜੱਫਾ ਅਮਰਤ ਦੁੱਗਾ ਵਾਲਾ ਰਿਹਾ ਤੇ ਬੈਸਟਾਂ ਨੂੰ ਇੱਥੇ ਮੋਟਰਸਾਈਕਲ ਸੀ। ਅਗਲੇ Kabaddi ਕੱਪ ਦੀ ਗੱਲ ਕਰੀਏ ਤਾਂ ਪਿੰਡ ਅਰਾਈਆਂ ਵਾਲਾ ਭੁਲੱਥ ਕਪੂਰਥਲਾ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ 51,000, ਦੂਸਰਾ ਇਨਾਮ 31,000 ਸੀ। ਇੱਥੇ ਫਾਈਨਲ ਮੈਚ ਮੋਖੇ ਵਰਸਸ ਰਹੀਮਪੁਰ ਵਿਚਕਾਰ ਖੇਡਿਆ ਗਿਆ। ਰਹੀਮਪੁਰ ਫਸਟ ਰਹੀ ਤੇ ਸੈਕੰਡ ਮੋਖੇ ਦੀ ਟੀਮ ਰਹੀ। ਅੱਗੇ ਗੱਲ ਕਰਦੇ ਹਾਂ, ਪਿੰਡ ਅਬੁਲ ਖੁਰਾਣਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 61,000 ਤੇ 51,000 ਦੂਸਰਾ ਇਨਾਮ ਤੇ ਬੈਸਟਾਂ ਨੂੰ ਬਸ਼ੇਰੇ ਸੀ। ਇੱਥੇ ਫਾਈਨਲ ਮੈਚ ਕਲਿਆਣ ਸੁੱਖਾ ਵਰਸਸ ਅਰਨੀਵਾਲਾ ਵਿਚਕਾਰ ਖੇਡਿਆ ਗਿਆ। ਫਸਟ ਕਲਿਆਣ ਸੁੱਖਾ ਰਹੀ ਤੇ ਬੈਸਟ ਰੇਡਰ ਸ਼ੈਂਟੀ ਤੇ ਗੁਰਪ੍ਰੀਤ ਜੁਆਇੰਟ ਰਹੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਕਲਿਆਣ ਬ੍ਰਦਰਜ਼ ਜਸ਼ਨ ਤੇ ਨਿੱਕੂ ਬੈਸਟ ਰਹੇ ਤੇ ਬੈਸਟਾਂ ਨੂੰ ਇੱਥੇ ਬਸ਼ੇਰੇ ਸੀ। ਅਗਲੇ Kabaddi ਕੱਪ ਦੀ ਗੱਲ ਕਰੀਏ ਤਾਂ ਅਨੈਤਪੁਰਾ ਅਜਨਾਲਾ ਵਿਖੇ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ 61,000, ਦੂਸਰਾ ਇਨਾਮ 51,000 ਤੇ ਬੈਸਟਾਂ ਨੂੰ 51 5100 ਰੁਪਏ ਸੀ। ਤੇ ਇੱਥੇ ਫਾਈਨਲ ਮੈਚ ਨੜਾਵਾਲੀ ਵਰਸਸ ਰਾਮਦਾਸ US ਵਿਚਕਾਰ ਖੇਡਿਆ ਗਿਆ ਤੇ ਫਸਟ ਨੜਾਵਾਲੀ ਦੀ ਟੀਮ ਰਹੀ ਤੇ ਸੈਕੰਡ ਰਾਮਦਾਸ US ਰਹੀ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਹਰਸ਼ ਰਿਹਾ ਤੇ ਬੈਸਟ ਜਾਫੀ ਸੂਬਾ ਰਿਹਾ ਤੇ ਬੈਸਟਾਂ ਨੂੰ ਇੱਥੇ 51 5100 ਸੀ। ਅਗਲੇ Kabaddi ਕੱਪ ਦੀ ਗੱਲ ਕਰੀਏ ਤਾਂ ਹਾਰਨੀਆਂ ਗੁਰਦਾਸਪੁਰ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 71,000, ਦੂਜਾ ਇਨਾਮ 61,000, ਬੈਸਟਾਂ ਨੂੰ 15 15,000 ਸੀ। ਇੱਥੇ ਫਾਈਨਲ ਮੈਚ ਹਾਰਨੀਆਂ ਵਰਸਸ ਚੋਹਲਾ ਸਾਹਿਬ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਚੋਹਲਾ ਸਾਹਿਬ ਰਹੀ ਤੇ ਸੈਕੰਡ ਹਾਰਨੀਆਂ ਦੀ ਟੀਮ ਰਹੀ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ 13 ਕਬੱਡੀਆਂ 13 ਨੰਬਰ ਗੁਰਲਾਲ ਸੋਹਲ ਬੈਸਟ ਰਿਹਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਸੋਨੂ ਸਿੰਦਰਾ ਵਾਲਾ ਤੇ ਕਾਲਾ ਮਾਹਲਾ ਜੁਆਇੰਟ ਬੈਸਟ ਰਹੇ ਤੇ ਬੈਸਟਾਂ ਨੂੰ ਇੱਥੇ 15 15,000 ਸੀ।